ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਅਸਲਾਮ ਅਲੈਕੁਮ। ਮੈਂ ਤੁਹਾਡਾ ਆਪਣਾ ਸਰਦਾਰ ਅਲੀ। ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਅੱਲਾਹ ਪਾਕ ਦਾ, ਅੱਲਾਹ ਦੇ ਪਾਕ ਵਲੀਆਂ ਦਾ, ਮੁਰਸ਼ਿਦਾਂ ਦਾ, ਸਤਿਗੁਰਾਂ ਦਾ, ਜਿਨ੍ਹਾਂ ਦੀਆਂ ਰਹਿਮਤਾਂ ਦੇ ਨਾਲ ਸਭ ਕੁਝ ਠੀਕ ਠਾਕ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿੰਨੇ ਮੇਰੇ ਚਾਹਣ ਵਾਲੇ ਹੋ ਤੁਸੀਂ, ਤੁਹਾਡੀਆਂ ਦੁਆਵਾਂ ਨਾਲ ਮੈਂ ਸਭ ਠੀਕ ਠਾਕ ਹੈ। ਐਕਸੀਡੈਂਟ ਹੋਇਆ ਅੱਜ ਬਹੁਤ ਵੱਡਾ, ਪਰ ਰੱਬ ਨੇ ਬਚਤ ਕਰ ਦਿੱਤੀ। ਇਹ ਦਸੂਹਾ ਮੁਕੇਰੀਆਂ ਦੇ ਲਾਗੇ ਐਕਸੀਡੈਂਟ ਹੋਇਆ। ਸ਼ੋਅ ਤੇ ਜਾ ਰਹੇ ਸੀਗੇ, ਪਰ ਗੱਡੀ ਕਦੋਂ ਆਊਟ ਆਫ ਕੰਟਰੋਲ ਹੋ ਗਈ, ਪਤਾ ਨਹੀਂ ਲੱਗਿਆ। ਮੈਂ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ। ਗੱਡੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਸਟੀਅਰਿੰਗ ਵੀ ਆਪਣੇ ਅੰਡਰ ਲੈਣ ਦੀ ਕੋਸ਼ਿਸ਼ ਕੀਤੀ, ਬਟ ਉਨੀ ਦੇਰ 'ਚ ਸਾਰਾ ਕੁਝ ਵਾਪਰ ਗਿਆ। ਗੱਡੀ ਕਾਫੀ ਜ਼ਿਆਦਾ ਲਾਸ ਹੋ ਗਈ ਹੈ। ਚਲੋ, ਉਹ ਕੋਈ ਐਡਾ ਵੱਡਾ ਲਾਸ ਨਹੀਂ ਹੈ, ਪਰ ਤੁਹਾਡੀਆਂ ਦੁਆਵਾਂ ਨੇ ਸਭ ਕੁਝ ਬਚਾ ਲਿਆ। ਡਰਾਈਵਰ ਮੇਰਾ ਕਜ਼ਨ ਬ੍ਰਦਰ ਹੀ ਹੈ ਖਾਦਮ, ਉਹ ਵੀ ਠੀਕ ਠਾਕ ਹੈ, ਥੋੜ੍ਹੀ ਸੱਟ ਲੱਗੀ ਹੈ, ਜ਼ੇਰੇ ਇਲਾਜ ਹੈ ਹਸਪੀਟਲ 'ਚ। ਬਾਕੀ ਸਾਰੇ ਤੰਦਰੁਸਤ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਤੁਹਾਡੀਆਂ ਬਹੁਤ ਸਾਰੀਆਂ ਕਾਲਜ਼ ਆ ਰਹੀਆਂ ਨੇ, ਮੈਂ ਸਭ ਦੀਆਂ ਕਾਲਜ਼ ਨਹੀਂ ਲੈ ਪਾ ਰਿਹਾ ਤੇ ਕੁਝ ਚੈਨਲਜ਼ ਨੇ ਉਹ ਉੱਥੇ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਨਿਊਜ਼ ਜਿਹੜੀ ਹੈ ਇਹ ਵਾਇਰਲ ਕਰਤੀ। ਪਰ ਮੇਰਾ ਇਹ ਫਰਜ਼ ਬਣਦਾ ਸੀ ਕਿ ਮੈਂ ਖੁਦ ਲਾਈਵ ਹੋ ਕੇ ਦੱਸਾਂ ਕਿ ਮੈਂ ਬਿਲਕੁਲ ਠੀਕ ਠਾਕ ਹਾਂ ਔਰ ਤੁਹਾਡੀਆਂ ਦੁਆਵਾਂ ਨੇ ਮੈਨੂੰ ਠੀਕ ਠਾਕ ਰੱਖਿਆ ਹੋਇਆ ਔਰ ਮੈਨੂੰ ਉਮੀਦ ਹੈ ਕਿ ਹਮੇਸ਼ਾ ਤੁਹਾਡੀਆਂ ਦੁਆਵਾਂ ਹੀ ਮੇਰੇ ਸਿਰ ਤੇ ਰਹਿਣਗੀਆਂ ਔਰ ਤੁਸੀਂ ਹਮੇਸ਼ਾ ਮੈਨੂੰ ਚੜ੍ਹਦੀ ਕਲਾ 'ਚ ਰੱਖੋਗੇ ਔਰ ਮੈਂ ਆਪਣੀ ਆਵਾਜ਼ ਦੇ ਨਾਲ, ਆਪਣੇ ਲਫ਼ਜ਼ਾਂ ਦੇ ਨਾਲ ਤੁਹਾਨੂੰ ਹਮੇਸ਼ਾ ਪਿਆਰ ਦਿੰਦਾ ਰਹੂੰਗਾ ਔਰ ਤੁਹਾਡੀ ਖਿਦਮਤ ਕਰਦਾ ਰਹੂੰਗਾ। ਅੱਲਾ ਹਾਫਿਜ਼।